ਸਾਡਾ ਰਾਜ ਭਾਗ ਜਾਂਦਾ ਰਿਹਾ। 40 ਸਾਲਾਂ ਦਾ ਰਾਜ ਭਾਗ ਸ਼ਾਤਰ ਚਿੱਤ ਬੰਦਿਆਂ ਨੇ 10 ਸਾਲਾਂ 'ਚ ਬਰਬਾਦ ਕਰ ਦਿੱਤਾ, 10 ਸਾਲਾਂ 'ਚ। ਜਿਵੇਂ ਹੁਣ ਕਈਆਂ ਨੇ ਕੀਤੀ ਰਾਜ ਭਾਗ ਬਰਬਾਦ ਸਾਡੀ। ਉਹਨਾਂ ਦੇ ਦਿਲ 'ਚ ਹੀ ਬੈਠੀ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜਾਣ, ਮੈਂ ਨਹੀਂ ਕੁਰਸੀ ਛੱਡਣੀ। ਕੌਮ ਪੈਂਦੀ ਹੈ ਤੇ ਢੱਠੇ ਖੂਹ ਵਿੱਚ ਪਵੇ, ਪਰ ਜੇ ਮੈਂ ਮੁੱਖ ਮੰਤਰੀ, ਮੇਰਾ ਮੁੰਡਾ ਮੁੱਖ ਮੰਤਰੀ, ਮੇਰਾ ਪੋਤਰਾ ਮੁੱਖ ਮੰਤਰੀ, ਮੈਂ ਨਹੀਂ ਕੁਰਸੀਓਂ ਲਹਿਣਾ। ਤੋ ਸਤਿਕਾਰਯੋਗ ਖਾਲਸਾ ਜੀ, ਆਹ ਚੀਜ਼ ਨੇ ਕੌਮ ਦੀਆਂ ਬੇੜੀਆਂ 'ਚ ਵੱਟੇ ਪਾਏ ਨੇ। ਹੁਣ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ, ਧਿਆਨ ਸਿੰਘ ਡੋਗਰੇ ਨੇ ਸ਼ੇਰੇ ਪੰਜਾਬ ਦੇ ਮੁੰਡੇ, ਨੌਵਾਂ ਪੁੱਤ ਚੁਣ ਚੁਣ ਕੇ ਮਾਰੇ। ਧਿਆਨ ਸਿੰਘ ਡੋਗਰੇ ਨੇ ਚੁਣ ਚੁਣ ਕੇ। ਹੁਣ ਜਦੋਂ ਘਰ ਪਾਟ ਗਿਆ ਨਾ, ਲਾਲ ਸਿੰਘ ਤੇ ਤੇਜਾ ਸਿੰਘ, ਅੰਗਰੇਜ਼ਾਂ ਦੇ ਨਾਲ ਸ਼ੇਰੇ ਪੰਜਾਬ ਨੇ 1809 ਵਿੱਚ ਇੱਕ ਸੰਧੀ ਕੀਤੀ ਸੀ। ਉਹ ਸੰਧੀ ਇਹ ਸੀ ਵੀ ਸਤਲੁਜ ਤੋਂ ਪਾਰ ਜਿਹੜੇ 84 ਪਿੰਡ ਨੇ ਖਾਲਸੇ ਦੇ, ਉਹਦੀ ਰਾਖੀ ਅੰਗਰੇਜ਼ ਕਰੇਗਾ ਤੇ ਸਾਲ ਬਾਅਦ ਮਾਮਲਾ ਸ਼ੇਰੇ ਪੰਜਾਬ ਦੇ ਖਜ਼ਾਨੇ 'ਚ ਜਮ੍ਹਾਂ ਕਰਵਾਇਆ ਜਾਵੇਗਾ। ਉੱਥੇ ਮਹਾਰਾਜਾ ਰਣਜੀਤ ਸਿੰਘ ਫੌਜ ਰੱਖੇ ਚਾਹੇ ਨਾ ਰੱਖੇ, ਉਹਦੀ ਮਰਜ਼ੀ। ਉਹ ਸਤਲੁਜ ਤੋਂ ਪਾਰ ਇੱਕ ਰਾਜਾ ਹੈ ਅੰਗਰੇਜ਼ਾਂ ਦਾ ਮਿੱਤਰ, ਉਹਨੂੰ ਕਹਿੰਦੇ ਰਾਜਾ ਪਹਾੜਾ ਸਿੰਘ। ਉਹ ਰਾਜਾ ਪਹਾੜਾ ਸਿੰਘ ਅੰਗਰੇਜ਼ਾਂ ਨਾਲ ਗਿਆ ਰਲ। ਅੱਜ ਵੀ ਕਿਤੇ ਪਹਾੜਾ ਸਿੰਘ ਹੋਣਾਂ ਦਾ ਘਾਟਾ ਥੋੜ੍ਹੀ ਆ, ਅੱਜ ਵੀ ਪਹਾੜਾ ਸਿੰਘ ਬਹੁਤ ਨੇ। ਉਹ ਜਦੋਂ ਕੋਈ ਕੁਰਸੀ ਤੇ ਬੈਠਾ ਹੁੰਦਾ, ਉਦੋਂ ਕਹਿੰਦਾ ਬਲਵੰਤ ਸਿੰਘ ਰਾਜੋਆਣਾ ਆਤੰਕਵਾਦੀ ਆ। ਜਦੋਂ ਕੋਈ ਕੁਰਸੀ ਤੇ ਬੈਠਾ ਹੁੰਦਾ, ਕਹਿੰਦਾ ਜਗਤਾਰ ਸਿੰਘ ਹਵਾਰਾ ਆਤੰਕਵਾਦੀ ਆ। ਜਦੋਂ ਕੁਰਸੀ ਲਹਿ ਜਾਂਦੀ, ਫਿਰ ਸ਼ਹੀਦ ਸਾਡੇ ਇਹ ਬੰਦੀ ਸਿੰਘ ਰਿਹਾਅ ਕਰੋ, ਫਿਰ ਗੀਤ ਬੋਲਣ ਲੱਗ ਪੈਂਦੇ, ਅਗਾੜੀ ਪਿੱਛੇ ਉਹੋ ਜਿਹਾ ਹੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪੰਪ ਦੇਣ ਨੂੰ ਸਾਡੀ ਕੌਮ ਬੜੀ ਤਕੜੀ ਆ। ਤੋ ਸਤਿਕਾਰਯੋਗ ਖਾਲਸਾ ਜੀ, ਬੇਨਤੀ ਕਰ ਰਿਹਾ, ਉਹ ਪਹਾੜਾ ਸਿੰਘ ਅੰਗਰੇਜ਼ਾਂ ਦਾ ਬਣ ਗਿਆ ਮਿੱਤਰ। ਪਹਾੜਾ ਸਿੰਘ ਨੇ ਅੰਗਰੇਜ਼ਾਂ ਨੂੰ ਆਖਿਆ ਵੀ ਲਾਹੌਰ ਜਿੱਤਣਾ ਕੋਈ ਮੁਸ਼ਕਲ ਨਹੀਂ ਹੈ, ਇਹ ਕੌਮ ਦਾ ਘਰ ਪਾਟ ਗਿਆ, ਇਹ ਕੌਮ ਦੇ 60 ਚੁੱਲ੍ਹੇ ਨੇ, 120 ਪਤੀਲੀਆਂ ਚੁੱਕੀ ਫਿਰਦੇ ਨੇ, ਇਹ ਕੌਮ ਦੇ ਘਰ ਪਾਟੇ ਨੇ, ਜੇ ਤੁਸੀਂ ਲਾਹੌਰ ਤੇ ਹਮਲਾ ਕਰੋ ਤੇ ਜਿੱਤ ਸਕਦੇ ਹੋ। ਅੰਗਰੇਜ਼ਾਂ ਨੇ ਆਖਿਆ ਸ਼ੁਰੂ ਕਿੱਥੋਂ ਕਰੀਏ? ਲੋ ਸ਼ੁਰੂ ਕਰ ਦਿੱਤਾ ਮੁੱਦਕੀ ਦੇ ਮੈਦਾਨ 'ਚ। ਪਹਾੜਾ ਸਿੰਘ ਇੱਕ ਪਾਸੇ ਅੰਗਰੇਜ਼ਾਂ ਨਾਲ ਮਿਲਿਆ ਹੋਇਆ ਪੱਤਰਕਾ ਲਿਖਦਾ ਹੈ, ਦੂਜੇ ਬੰਨੇ ਮਹਾਰਾਣੀ ਜਿੰਦ ਕੌਰ ਦੇ ਦੋ ਸਿਪਾਹ ਸਲਾਰ ਨੇ, ਲਾਲ ਸਿੰਘ ਤੇ ਤੇਜਾ ਸਿੰਘ, ਦੋਵੇਂ ਯੂਪੀ ਦੇ ਰਹਿਣ ਵਾਲੇ, ਜਿਹਨੂੰ ਆਪਾਂ ਚਿੜਨਾ ਕਹਿੰਦੇ ਲਾਲੂ ਤੇ ਤੇਜੂ। ਉਹ ਦੋ ਭਈਏ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਭਰਤੀ ਹੋਏ। ਕਰਦਿਆਂ ਕਰਦਿਆਂ ਇੱਕ ਵਜ਼ੀਰ ਬਣ ਗਿਆ, ਇੱਕ ਸੈਨਾਪਤੀ ਬਣ ਗਿਆ। ਦੋ ਭਈਏ ਯੂਪੀ ਦੇ, ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਇੱਕ ਵਜ਼ੀਰ, ਦੂਜਾ ਸੈਨਾਪਤੀ ਬਣ ਗਿਆ। ਮਹਾਰਾਣੀ ਜਿੰਦ ਕੌਰਾਂ ਨੇ ਬੜਾ ਰੋਕਿਆ, ਪਰ ਇਹ ਰੁਕੇ ਨਾ, ਜਾ ਕੇ ਅੰਗਰੇਜ਼ਾਂ ਦੇ ਗਲ ਪੈ ਗਏ। ਅੰਗਰੇਜ਼ ਹਾਰਦਾ ਹਾਰਦਾ ਜਿੱਤ ਗਿਆ, ਇਹ ਜਿੱਤਦੇ ਜਿੱਤਦੇ ਹਾਰ ਗਏ।
ਜਦੋਂ ਹਾਰ ਗਏ ਨਾ, ਇੱਕ ਬੰਦਾ ਘੋੜੇ ਤੇ ਬੈਠਾ ਤੇ ਮਹਾਰਾਣੀ ਜਿੰਦ ਕੌਰ ਦੇ ਨਾਲ ਸੰਮਣ ਬੁਰਜ ਵਿੱਚ ਆਇਆ ਮਹਾਰਾਣੀ ਜਿੰਦ ਕੌਰ ਦੇ ਕੋਲ। ਮਹਾਰਾਣੀ ਜਿੰਦ ਕੌਰ ਨੇ ਆਖਿਆ, ਕੀ ਖਬਰ ਲੈ ਕੇ ਆਏ? ਕਹਿੰਦਾ, ਮਨਹੂਸ। ਜਿੰਦਾਂ ਨੇ ਆਖਿਆ, ਕਿਹੜੀ? ਉਹ ਕਹਿੰਦਾ, ਮਹਾਰਾਣੀ ਸਾਹਿਬਾ, ਅੱਜ ਮੁੱਦਕੀ ਦਾ ਮੈਦਾਨ ਗੁਰੂ ਕਲਗੀਧਰ ਦਾ ਪੰਥ ਹਾਰ ਚੁੱਕਾ ਹੈ। ਉਹ ਮਹਾਰਾਣੀ ਜਿੰਦ ਕੌਰ, ਜਿਹਦੇ ਕੰਨਾਂ 'ਚ ਕਦੇ ਹਾਰ ਸ਼ਬਦ ਨਹੀਂ ਸੀ ਪਿਆ, ਅੱਜ ਉਹਦੇ ਕੰਨਾਂ 'ਚ ਹਾਰ ਸ਼ਬਦ ਪਿਆ, ਉਹਦੀਆਂ ਭੁੱਬਾਂ ਨਿਕਲ ਗਈਆਂ ਵਿਚਾਰੀ। ਉਹਨੇ ਆਖਿਆ, ਮਹਾਰਾਜ ਮੈਂ ਕੀ ਕਰਾਂ? ਸੰਮਣ ਬੁਰਜ ਤੋਂ ਉਤਰੀ, ਸਾਹਮਣੇ ਗੁਰਦੁਆਰਾ ਡੇਰਾ ਸਾਹਿਬ, ਮਹਾਰਾਜ ਦੇ ਚਰਨਾਂ 'ਚ ਜਾ ਕੇ ਲਿਲਕੜੀਆਂ ਲੱਗੀ ਕੱਢਣ, ਮਹਾਰਾਜ ਮੇਰਾ ਡੁੱਬਦਾ ਰਾਜ ਭਾਗ ਬਚਾ, ਕਰਦਾ ਕਿਤੇ ਕਿਰਪਾ, ਇਹ ਡੁੱਬਦੇ ਬੇੜੇ ਨੂੰ ਕੋਈ ਮੋਢਾ ਦੇਣ ਵਾਲਾ ਮਹਾਨ ਯੋਧਾ ਕੋਈ ਮੈਦਾਨੇ ਜੰਗ ਵਿੱਚ ਆ ਜਾਵੇ। ਅਰਦਾਸਾਂ ਬੇਨਤੀਆਂ ਕੀਤੀਆਂ, ਵਾਪਸ ਆਈ। ਰਸਤੇ ਵਿੱਚ ਆਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੜ੍ਹੀ। ਮਹਾਰਾਣੀ ਜਿੰਦ ਕੌਰ ਜਿਹੜੇ ਪਾਸੇ ਸਿਰ ਕਰਕੇ ਮਹਾਰਾਜਾ ਰਣਜੀਤ ਸਿੰਘ ਦਾ ਅੰਤਮ ਸੰਸਕਾਰ ਕੀਤਾ ਸੀ ਨਾ, ਉਹ ਬੰਨੇ ਮਹਾਰਾਣੀ ਜਿੰਦ ਕੌਰ ਬਹਿ ਗਈ। ਐਉਂ ਲੱਗਾ ਜਿਵੇਂ ਇੱਕ ਪਤਨੀ ਨੇ ਆਪਣੇ ਪਤੀ ਦਾ ਸਿਰ ਆਪਣੀ ਗੋਦੀ ਵਿੱਚ ਰੱਖਿਆ। ਉਹ ਮਹਾਰਾਜਾ ਰਣਜੀਤ ਸਿੰਘ ਦੀ ਮੜ੍ਹੀ ਤੇ ਬਹਿ ਕੇ ਮਹਾਰਾਣੀ ਜਿੰਦ ਕੌਰ ਜਿਉ ਕੁਝ ਰੋ ਰੋ ਕੇ ਵੈਣ ਪਾਉਂਦੀ ਹੈ, ਜਿਵੇਂ ਸ਼ੇਰੇ ਪੰਜਾਬ ਨਾਲ ਗੱਲਾਂ ਬਾਤਾਂ ਕਰਦੀ, ਮੜ੍ਹੀ 'ਚ ਸੁੱਤੇ ਹੋਏ ਪੰਜਾਬੀਆਂ ਦੇ ਬਾਦਸ਼ਾਹ ਨੂੰ ਜਿਉ ਕੁਝ ਮਹਾਰਾਣੀ ਜਿੰਦ ਕੌਰ ਕਹਿੰਦੀ ਹੈ। ਇਹ ਮੇਰੀਆਂ ਲਿਖੀਆਂ ਲਾਈਨਾਂ ਨਹੀਂ ਹੈ, ਇਹ ਗੁਰਪੁਰ ਵਾਸੀ ਢਾਡੀ ਗਿਆਨੀ ਦਇਆ ਸਿੰਘ ਜੀ ਦਿਲਬਰ ਸਾਹਿਬ, ਉਹਨਾਂ ਦੀ ਕਲਮ ਤੋਂ ਲਿਖੀਆਂ ਹੋਈਆਂ ਲਾਈਨਾਂ ਨੇ। ਬੜੇ ਪਿਆਰ ਨਾਲ ਸਰਵਣ ਕਰਨਾ। ਲਾਲੂ ਘੁੰਮਣ ਦਾ ਢਾਡੀ ਜਥਾ, ਆਇਓ ਬੇਨਤੀ।
ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀ ਇੱਕ ਵਾਰ ਜਗਾ ਦੇ ਸ਼ੇਰ ਨੂੰ ਨੀ ਮੜੀਏ।
ਮਾਲਕ ਪੰਜ ਦਰਿਆਵਾਂ ਦਾ ਤੇਰੀ ਗੋਦ ਚ ਭੁੱਲ ਕੇ ਸੌਂ ਗਿਆ।
ਸੁੱਤਿਆਂ ਨੂੰ ਚਿਰ ਹੋ ਗਿਆ ਅੱਜ ਹੋਰ ਜ਼ਮਾਨਾ ਤੋਂ ਗਿਆ।
ਮਾਲਕ ਪੰਜ ਦਰਿਆਵਾਂ ਦਾ ਤੇਰੀ ਗੋਦ ਚ ਭੁੱਲ ਕੇ ਸੌਂ ਗਿਆ।
ਸੁੱਤਿਆਂ ਨੂੰ ਚਿਰ ਹੋ ਗਿਆ ਅੱਜ ਹੋਰ ਜ਼ਮਾਨਾ ਤੋਂ ਗਿਆ।
ਇੱਕ ਟੋਣਾ, ਇੱਕ ਟੋਣਾ ਮਾਰ ਜਗਾ ਦੇ ਨੀ ਤੂੰ ਯੋਧ ਗੱਭਰੂ ਦਲੇਰ ਨੂੰ ਨੀ ਮੜੀਏ। ਅਣਖੀ ਉਹਦੇ ਦੀ ਹਿੱਕ ਉੱਤੇ ਅੱਜ ਗੈਰਾਂ ਦੇ ਝੰਡੇ ਝੁੱਲ ਰਹੇ।
ਸੁੱਤਾ ਘੁੱਪ ਹਨੇਰੇ ਵਿੱਚ ਅੱਜ ਦੀਵੇ ਸਭ ਹੋ ਗੁੱਲ ਗਏ।
ਅਣਖੀ ਉਹਦੇ ਦੀ ਹਿੱਕ ਉੱਤੇ ਅੱਜ ਗੈਰਾਂ ਦੇ ਝੰਡੇ ਝੁੱਲ ਰਹੇ।
ਸੁੱਤਾ ਘੁੱਪ ਹਨੇਰੇ ਵਿੱਚ ਅੱਜ ਦੀਵੇ ਸਭ ਹੋ ਗੁੱਲ ਗਏ।
ਜੇ ਅੱਜ ਨਾ ਸੂਰਜ ਚਮਕਿਆ ਤਾਂ ਚਮਕੂ ਕਿਹੜੀ ਸਵੇਰ ਨੂੰ ਨੀ ਮੜੀਏ।
ਉਹ ਫੁੱਲ ਜਹਾਨ ਤੇ ਖਿੜੇ ਰਹਿੰਦੇ, ਤੇ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ ਸਿਰਵਾਰ ਨੇ, ਉਹਨਾਂ ਤੋਂ ਕਰੇ ਦੁਨੀਆ, ਤੇ ਜਿਹੜੇ ਦੇਸ਼ ਬਦਲੇ ਜਾਨਾਂ ਵਾਰ ਦੇ ਨੇ। ਉਹ ਕੱਲਿਆਂ ਦਾ ਆਸਰਾ ਨਹੀਂ ਤੱਕਦੇ, ਲੱਭ ਲੈਂਦੇ ਕਿਨਾਰੇ ਜੋ ਪਾਰ ਦੇ ਨੇ। ਨਵੀਂ ਜ਼ਿੰਦਗੀ ਕੌਮ ਨੂੰ ਦੇਣ ਵਾਲੇ, ਤੇ ਪਹਿਲਾਂ ਮੌਤ ਦੀ ਜ਼ੁਲਫ ਸਵਾਰ ਦੇ ਨੇ। ਲੋਟੂ ਕਾਬਲ ਕੰਧਾਰ ਦੇ ਤੇਰੀ ਅੱਜ ਵੀ ਸ਼ਾਨੀ ਭਰ ਰਹੇ।
ਮਾਰਾ ਸੀ ਜੋ ਤੇਰੀਆਂ ਅੱਜ ਕਿਤਨੇ ਕਲੋਲਾਂ ਕਰ ਰਹੇ।
ਲੋਟੂ ਕਾਬਲ ਕੰਧਾਰ ਦੇ ਤੇਰੀ ਅੱਜ ਵੀ ਸ਼ਾਨੀ ਭਰ ਰਹੇ।
ਮਾਰਾ ਸੀ ਜੋ ਤੇਰੀਆਂ ਅੱਜ ਕਿਤਨੇ ਕਲੋਲਾਂ ਕਰ ਰਹੇ।
ਇਹ ਜਲਵਾ,
ਇਹ ਜਲਵਾ ਇੱਕ ਤਲਵਾਰ ਦਾ, ਜਿੰਨੇ ਚੁੱਕਣਾ ਗਰਦ ਹਨੇਰ ਨੂੰ ਨੀ ਮੜੀਏ।
ਤੱਕ ਲੈ ਫੇਰ ਪੰਜਾਬ ਨੂੰ ਕਿਵੇਂ ਲਹੂ ਦੇ ਹੰਝੂ ਰੋ ਰਿਹਾ।
ਪੰਥ ਰੰਗੀਲਾ ਦਿਲਬਰਾ ਕਿੰਜੇ ਖੇਰੂ ਖੇਰੋ ਹੋ ਰਿਹਾ।
ਤੱਕ ਲੈ ਫੇਰ ਪੰਜਾਬ ਨੂੰ ਕਿਵੇਂ ਲਹੂ ਦੇ ਹੰਝੂ ਰੋ ਰਿਹਾ।
ਪੰਥ ਰੰਗੀਲਾ ਦਿਲਬਰਾ ਕਿੰਜੇ ਖੇਰੂ ਖੇਰੋ ਹੋ ਰਿਹਾ।
ਅੱਖ ਪੱਟ ਲੈ,
ਅੱਖ ਪੱਟ ਲੈ ਪੱਤੀ ਪੰਜਾਬ ਦੇ ਹੁਣ ਲਾਣਾ ਬਹੁਤੀ ਦੇਰ ਤੂੰ ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀ ਇੱਕ ਵਾਰ ਜਗਾ ਦੇ ਸ਼ੇਰ ਨੂੰ, ਜਗਾ ਦੇ ਸ਼ੇਰ ਨੂੰ,
ਇੱਕ ਵਾਰ ਇੱਕ ਵਾਰ ਜਗਾ ਦੇ
ਸ਼ੇਰ ਨੂੰ ਨੀ ਮੜੀਏ।
ਮਹਾਰਾਣੀ।